ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਨੂੰ। ਆਪਾਂ ਬਣਾਉਣਾ ਜੀ ਅੱਜ ਦਾ ਬਲੌਗ ਤੇ ਇੱਧਰ ਬਣੀ ਜਾਂਦੇ ਨੇ ਕੁਲਚੇ। ਖਾਣੇ ਆ ਤਾਂ ਖਾ ਸਕਦੇ ਆ ਆ ਕੇ। ਆਹ ਮਸਾਲਾ ਤਿਆਰ ਹੋਈ ਜਾਂਦਾ ਕੁਲਚੇ ਵਾਲਾ। ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਨੂੰ। ਹਾਂਜੀ, ਆਪਾਂ ਲਾਈ ਹੈ ਜੀ ਦੁਕਾਨ ਤੇ ਪੇਟੀਜ਼ ਤੇ ਬਰਗਰ, ਕੁਲਚੇ ਤੇ ਮੋਮੋਜ਼। ਹਾਂਜੀ, ਦੇਖੋ ਇਹ ਮਸਾਲਾ ਆਪਾਂ ਤਿਆਰ ਕਰ ਰਹੇ ਹਾਂ। ਸਕੂਲ ਇੱਥੇ ਲਾਗੇ, ਸਕੂਲ ਵਾਲੇ ਜਵਾਕ ਆ ਗਏ ਸੀ। ਮਸਾਲਾ ਜਿਹੜਾ ਸਵੇਰੇ ਬਣਾਇਆ ਸੀ ਆਪਾਂ ਲੱਗ ਚੁੱਕਿਆ ਤੇ 1:30 ਵਜੇ ਛੁੱਟੀ ਹੁੰਦੀ ਹੈ ਜੀ, ਤੇ ਹੁਣ ਟਾਈਮ ਹੋ ਰਿਹਾ 3:30 ਦਾ ਟਾਈਮ ਹੋ ਰਿਹਾ ਜੀ। ਤੇ ਆਪਾਂ ਮਸਾਲਾ ਸ਼ਾਮ ਨੂੰ, ਸ਼ਾਮ ਵਾਲਾ ਮਸਾਲਾ ਬਣਾ ਕੇ ਰੱਖਦੇ ਆ ਜੀ, ਜਿਹੜੇ ਸ਼ਾਮ ਨੂੰ ਲੋਕ ਆਉਣਗੇ, ਹਨਾ ਜੀ। ਦੇਖੋ ਜੀ, ਇੱਧਰ ਆਪਣਾ ਮਨੀ ਕਰ ਰਿਹਾ ਗਾ, ਉਹ ਆਲੂ ਉਬਾਲ ਕੇ ਲਿਆਂਦੇ ਸੀ ਘਰੋਂ ਤੇ ਇਹਨਾਂ ਨੂੰ ਥੋੜਾ ਜਿਹਾ ਉਹ ਭੰਨ ਰਿਹਾ ਗਾ। ਤੇ ਇੱਧਰ ਆਪਣੇ ਮੈਂ ਤੜਕਾ ਬਣਾਇਆ ਜੀ ਆਹ, ਤੇ ਫਿਰ ਆਪਾਂ ਇਹਨਾਂ 'ਚ ਆਲੂ ਮਿਕਸ ਕਰ ਦਾਂਗੇ ਜੀ। ਤੇ ਫਿਰ ਤੁਸੀਂ ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਆਪਾਂ।